ਇਹ ਖਬਰ ਯੂਵਰਾਜ ਭਾਰਤ ਨਿਊਜ਼ ਮੋਗਾ ਵੱਲੋਂ ਸ੍ਰੀ ਨਰੇਸ਼ ਕੋਰਾ ਦੇ ਸਹਿਯੋਗ ਨਾਲ ਤਿਆਰ ਕੀਤੀ ਗਈ ਹੈ ਅਤੇ ਇਸ ਵਿੱਚ ਦਿੱਲੀ ਦੇ ਹਾਲੀਆ ਬੰਬ ਧਮਾਕੇ ਤੋਂ ਬਾਅਦ ਪੰਜਾਬ ਵਿੱਚ ਵਧਾਈ ਗਈ ਸੁਰੱਖਿਆ ਬਾਰੇ ਜਾਣਕਾਰੀ ਦਿੱਤੀ ਗਈ ਹੈ। ਦਿੱਲੀ ਘਟਨਾ ਤੋਂ ਬਾਅਦ ਪੰਜਾਬ ਰਾਜ ਭਰ ਵਿੱਚ ਰੈਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਹਰ ਜ਼ਿਲ੍ਹੇ ਵਿੱਚ ਪੁਲਿਸ ਵੱਲੋਂ ਨਾਕਾਬੰਦੀਆਂ ਲਗਾਈਆਂ ਜਾ ਰਹੀਆਂ ਹਨ ਅਤੇ ਸਾਰੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ। ਮੋਗਾ ਵਿੱਚ ਐਸਪੀ ਦੀ ਅਗਵਾਈ ਹੇਠ ਬੱਸ ਅੱਡੇ ਤੇ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ ਜਿਸ ਵਿੱਚ 100 ਤੋਂ ਵੱਧ ਪੁਲਿਸ ਅਧਿਕਾਰੀ ਅਤੇ ਕਰਮਚਾਰੀ ਸ਼ਾਮਲ ਰਹੇ ਬੱਸਾਂ ਤੇ ਯਾਤਰੀਆਂ ਦੇ ਸਮਾਨ ਦੀ ਪੂਰੀ ਤਰ੍ਹਾਂ ਤਲਾਸ਼ੀ ਕੀਤੀ ਗਈ ਐਸਪੀ ਨੇ ਦੱਸਿਆ ਕਿ ਇਹ ਮੁਹਿੰਮ ਬੀਜੀਪੀ ਪੰਜਾਬ ਅਤੇ ਐਸਐਸਪੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲ ਰਹੀ ਹੈ ਕੱਲ ਰੇਲਵੇ ਸਟੇਸ਼ਨ ਅਤੇ ਟਰੱਕਾਂ ਦੀ ਜਾਂਚ ਕੀਤੀ ਗਈ ਸੀ ਜਦਕਿ ਅੱਜ ਦੇਹਾਨ ਬੱਸ ਅੱਡੇ ਤੇ ਦਿੱਤਾ ਗਿਆ पुलिस ने जनता जिवे स्टेशन, बस ते मुख ते, वधाई गई है मकान मालिक नएदारेरीफिशन लाजमी करने लिया गया है किसी भी अनचाही गतिविधि का पता लगाया जा सके पुलिस दीसीआर टीम चौबी घंटे तैनात हैं ਅਤੇ ਕਿਸੇ ਵੀ ਐਮਰਜੈਂਸੀ ਤੇ ਤੁਰੰਤ ਕਾਰਵਾਈ ਕਰਨ ਲਈ ਤਿਆਰ ਹਨ ਐਸਪੀ ਨੇ ਲੋਕਾਂ ਨੂੰ ਸ਼ਾਂਤੀ ਬਣਾਈ ਰੱਖਣ ਅਤੇ ਸੁਰੱਖਿਆ ਪ੍ਰਬੰਧਾਂ ਵਿੱਚ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ ਮਾਜੋ ਡੀਜੀਪੀ ਸਾਹਿਬ ਪੰਜਾਬ ਅਤੇ ਮਾਜੋ ਐਸਐਸਪੀ ਸਾਹਿਬ ਮੋਗਾ શ્રી ਅਜੇ ਗਾਂਧੀ ਜੀ ਆਈਪੀਐਸ ਇਹਨਾਂ ਦੇ ਦੇਖਾ ਨਿਰਦੇਸ਼ਾਂ ਨਾਲ ਸਾਡੀ ਲਗਾਤਾਰ ਜਿਹੜਾ ਮੋਗਾ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚੱਲ ਰਹੀ ਹੈ ਜਿਹਦੇ ਵਿੱਚ ਅਸੀਂ ਕੱਲ ਰੇਲਵੇ ਸਟੇਸ਼ਨ ਸਾਰੇ ਜ਼ਿਲ੍ਹੇ ਦੇ ਚੈੱਕ ਕੀਤੇ ਨੇ ਜਿੰਨੇ ਵੀ ਰੇਲਵੇ ਟਰੈਕ ਹੈ ਜਾਂ ਜਿਹੜੀਆਂ ਕੋਈ ਪੁਲੀਆਂ ਪੈਂਦੀਆਂ ਨੇ ਸਾਰੇ ਵਿੱਚ ਅਸੀਂ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਜ ਅਸੀਂ ਜਿਹੜਾ ਸ਼ਹਿਰ ਮੋਗਾ ਦੇ ਵਿੱਚ ਜਿਹੜਾ ਮੇਨ ਬੱਸ ਅੱਡਾ ਹੈ ਉੱਥੇ ਅਸੀਂ ਤਕਰੀਬਨ 100 ਦੇ ਕਰੀਬ ਮੌਲਾਜਮ ਹੈ ਤੇ ਪਲੱਸ ਇੱਥੇ ਕਿਉਂਕਿ ਬਹੁਤ ਜ਼ਿਆਦਾ ਇੱਕ ਪਬਲਿਕ ਦਾ ਫੋਟਫਾਲ ਹੈ ਪਬਲਿਕ ਦੀ ਪ੍ਰੈਜ਼ੈਂਸ ਹੁੰਦੀ ਹੈ ਦਿਨ ਚੜ੍ਹਿਆ ਲਈ ਇਹ ਵਰਤੀ ਜਾਂਦੀ ਹੈ ਜਗਾ ਤੇ ਅਸੀਂ ਇੱਥੇ ਇੱਕ ਤਾਂ ਪੁਲਿਸ ਦੀ ਪ੍ਰੈਜ਼ੈਂਸ ਹੈ ਪ੍ਰੋਪਰ ਅਸੀਂ ਐਂਟੀਸੈਪਟਡ ਟੀਮਾਂ ਨਾਲ ਚੈਕਿੰਗ ਕਰਵਾਈ ਹੈ ਕੋਈ ਇਹੋ ਜਿਹਾ ਕੋਈ ਪਦਾਰਥ ਜੇ ਸਾਨੂੰ ਕੋਈ ਸ਼ੱਕੀ ਮਿਲਦਾ ਹੈ ਤੇ ਅਸੀਂ ਤਾਂ ਕਿ ਇਮੀਡੀਏਟਲੀ ਉਸ ਬੰਦੇ ਦੀ ਚੈਕਿੰਗ ਕਰ ਸਕੀਏ ਉਹਦੇ ਜਿਹੜੇ ਕ੍ਰੈਡੈਂਸ਼ੀਅਲਸ ਹੈ ਜਿਹੜੀ ਉਹਦੀ ਪਛੋਕੜ ਆ ਉਹ ਵੈਰੀਫਾਈ ਕਰ ਸਕੀਏ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ ਸਾਡੇ ਨਾਲ ARP ਟੀਮਾਂ ਵੀ ਨੇ ਤੇ ਅਸੀਂ ਇੱਕ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਸਮਝਣ ਤੇ ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਹੈ ਹਰ ਇੱਕ ਨਾਗਰਿਕ ਦੀ ਕੀ ਵੀ ਜੇ ਕੋਈ ਇਹੋ ਜਿਹਾ ਸ਼ਰਾਰਤੀ ਅੰਸਰ ਜੇ ਕਿਸੇ ਦੇ ਧਿਆਨ ਦੇ ਵਿੱਚ ਆਉਂਦਾ ਹੈ ਤੇ ਉਹਦੀ ਸੂਚਨਾ ਸਾਨੂੰ ਪੁਲਿਸ ਨੂੰ ਕਹਿਦੇ ਆਧਾਰ ਤੇ ਜਿਹੜੇ ਸਾਡੇ ਡੈਜ਼ਿਗਨੇਟਿਡ ਕੰਟਰੋਲ ਰੂਮ ਨੰਬਰ ਹੈਗੇ ਨੇ ਉਹਨਾਂ ਤੇ ਸਾਨੂੰ ਤੁਰੰਤ ਸੂਚਨਾ ਵੀ ਦਿੱਤੀ ਜਾਵੇ ਸਾਡੀਆਂ ਪੀਸੀਆਰਟੀ ਜਾਂ ਟੀਮਾਂ ਸ਼ਹਿਰ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਐਮਰਜੈਂਸੀ ਰਿਸਪੌਂਸ ਵਾਹਨ ਚੱਲਦੇ ਨੇ ਅਸੀਂ ਉਹਨਾਂ ਦੇ ਥਾਂ ਹੀ ਵੀ ਆਪਾਂ ਸਾਰੀ ਜਿਹੜੀ ਵੀ ਇਹੋ ਜਿਹੀ ਕੋਈ ਗਤੀਵਿਧੀ ਹੁੰਦੀ ਹੈ ਉਹਨੂੰ 24 ਘੰਟੇ ਇਨ ਬਿਨ ਰਿਸਪੌਂਸ ਟਾਈਮ ਦੇ ਵਿੱਚ ਅਸੀਂ ਉਹਨੂੰ ਉਹਨੂੰ ਅਰਦੇ ਕਵਰ ਕਰਦੇ ਆ ਲੋਕਾਂ ਕੀ ਲੋਕਾਂ ਨੂੰ ਇਹੀ ਅਪੀਲ ਹੈ ਜੀ ਕਿ ਲੋਕ ਜਿਹੜੇ ਨੇ ਜਿੱਦਾਂ ਅਸੀਂ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਾਉਣੇ ਆ ਸੰਵੇਦਨਸ਼ੀਲ ਜਿਹੜੀਆਂ ਜਗਾਵਾਂ ਨੇ ਜਿੱਥੇ ਸਾਨੂੰ ਲੱਗਦਾ ਕਿ ਇੱਥੇ ਗਲਤ ਅੰਸ਼ਰਾਂ ਦੀ ਗਤੀਵਿਧੀ ਹੋ ਸਕਦੀ ਹੈ ਜਿਵੇਂ ਕੋਈ ਚੁਰਾਹੇ ਹੋ ਗਏ ਜਿਵੇਂ ਬੱਸ ਅੱਡਾ ਹੀ ਲਾ ਲੋ ਕਿੱਥੇ ਲੋਕਾਂ ਦੀ ਹੈ ਰੇਲਵੇ ਸਟੇਸ਼ਨ ਹੋ ਗਏ ਜਿਵੇਂ ਅਸੀਂ ਉੱਥੇ ਸੀਸੀਟੀਵੀ ਕੈਮਰੇ ਲਗਾਉਣੇ ਆ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇੱਕ ਤਰ੍ਹਾਂ ਨਾਲ ਸਾਡੀ ਸੂਚਨਾ ਦਾ ਹੀ ਆਧਾਰ ਹੋ ਲੋਕ ਦੇਖਦੇ ਨੇ ਅੱਖਾਂ ਰਾਹੀਂ ਲੋਕਾਂ ਨੂੰ ਪਤਾ ਲੱਗਦਾ ਮਹਿਸੂਸ ਕਰਦੇ ਨੇ ਅਸੀਂ ਚਾਹੁੰਦੇ ਹਾਂ ਕਿ ਲੋਕ ਵੀ ਸਾਡਾ ਇੱਕ ਅੰਗ ਬਣਨ ਤੇ ਜਿਹੜੀ ਵੀ ਕੋਈ ਅਹੋਜੀ ਸੂਚਨਾ ਸਾਨੂੰ ਤੁਰੰਤ ਦੇਣ ਇਹਦੇ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਜਿਹਦਾ ਵੀ ਕੋਈ ਰੈਜ਼ਿਡੈਂਸ ਹੈ ਰਹਾਇਸ਼ ਹੈ ਜੇ ਕਿਸੇ ਨੂੰ ਉੱਥੇ ਆਲੇ-ਦੁਆਲੇ ਵੀ ਕੋਈ ਅਹੋਜੀ ਚੀਜ਼ ਵਸਤੂ ਪਈ ਦਿਖਦੀ ਹੈ ਵਾਈਕਲ ਕੋਈ ਅਣਜਾਣ ਵਾਈਕਲ ਖੜਿਆ ਦਿਖਦਾ ਉਹ ਸੰਬੰਧਤ ਪੁਲਿਸ ਸਟੇਸ਼ਨ 'ਚ ਇਮੀਡੀਏਟਲੀ ਕੰਪਲੇਂਟ ਦੱਸੋ ਚਾਹੇ ਰਿਟਰਨ ਨਹੀਂ ਦੇਣੀ ਸਾਨੂੰ ਇਨਫੋਰਮੇਸ਼ਨ ਵੀ ਜੇ ਦੇ ਦੇਣਗੇ ਅਸੀਂ ਉਹਦੇ ਤੇ ਵੀ ਤੁਰੰਤ ਕਾਰਵਾਈ ਕਰਾਂਗੇ ਇਹਦੇ ਨਾਲ ਹੀ ਜਿਹੜੇ ਵੀ ਕਿਰਾਏਦਾਰ ਨੇ ਉਹਨਾਂ ਦੇ ਉੱਤੇ ਵੀ ਅਸੀਂ ਪੁਲਿਸ ਦੀ ਪ੍ਰੋਪਰ ਨਿਗ੍ਹਾ ਹੈਗੀ ਹੈ ਜਿਹੜਾ ਕੋਈ ਆ ਬੰਦਾ ਨੌਨ ਵੈਰੀਫਾਈਡ ਹੈ ਉਹ ਕੋਈ ਕਿਰਾਏ ਤੇ ਮਕਾਨ ਮਾਲਕ ਇੱਕ ਕਿਰਾਏ ਦੀ ਲਾਲਚ ਲਈ ਰੱਖ ਲੈਂਦਾ ਪਰ ਵੈਰੀਫਾਈ ਨਹੀਂ ਕਰਦਾ ਉਹ ਵੀ ਅਸੀਂ ਅਪੀਲ ਕਰਦੇ ਹਾਂ ਪੁਲਿਸ ਕੀ ਸਾਡੇ ਤੋਂ ਵੈਰੀਫਾਈ ਜ਼ੋਰ ਕਰਵਾਓ ਸਾਨੂੰ ਪਤਾ ਹੈਗਾ ਸਾਡਾ ਜਿਹੜਾ ਆਨਲਾਈਨ ਸਾਡੇ ਕ੍ਰਿਮੀਨਲ ਟਰੈਕਿੰਗ ਸਿਸਟਮ ਚੱਲਦਾ ਹੈ ਅਸੀਂ ਉਹਦੇ ਰਾਹੀਂ ਚੈੱਕ ਕਰਦੇ ਆਂ ਹਿੰਦੁਸਤਾਨ 'ਚ ਜੇ ਕਿਤੇ ਵੀ ਉਸ ਬੰਦੇ ਨੇ ਕੋਈ ਐਹੋ ਜੀ ਗਤੀਵਿਧੀ ਕੀਤੀ ਹੈ ਉਹਦਾ ਰਿਕਾਰਡ ਸਾਡੇ ਕੋਲ ਹੈਗਾ ਉਸ ਤੋਂ ਬਾਅਦ ਹੀ ਕਰਾਇਤੇ ਕਿਸੇ ਨੂੰ ਆਪਣਾ ਜਿਹੜਾ ਇੱਕ ਕੀਮਤੀ ਘਰ ਹੈ ਉਹ ਦੇਣ